ਅੱਜ ਸਥਾਨਕ ਸ਼ਹਿਰ ਬੁਢਲਾਡਾ ਦੇ ਸਾਹਨੀ ਪਰਿਵਾਰ ਤੋਂ ਮਾਤਾ ਗੁਰਜੀਤ ਕੌਰ ਚੁਹੱਤਰ ਸਾਲਾਂ ਦੇ ਦੇਹਾਂਤ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਸਮਾਜ ਸੇਵੀ ਸੰਸਥਾ ਨੇਕੀ ਫਾਊਂਡ ਫਾਊਂਡੇਸ਼ਨ ਦੀ ਪ੍ਰੇਰਨਾ ਨਾਲ ਸਮੂਹ ਪਰਿਵਾਰ ਵੱਲੋਂ ਉਹਨਾਂ ਦੀਆਂ ਅੱਖਾਂ ਸ਼ੰਕਰਾ ਅੱਖਾਂ ਦਾ ਹਸਪਤਾਲ ਲੁਧਿਆਣਾ ਨੂੰ ਦਾਨ ਕੀਤੀਆਂ ਗਈਆਂ। ਜਾਣਕਾਰੀ ਦਿੰਦਿਆਂ ਨੇਕੀ ਫਾਊਂਡੇਸ਼ਨ ਦੇ ਮੈਂਬਰਾਂ ਨੇ ਦੱਸਿਆ ਕਿ ਜਿਵੇਂ ਹੀ ਪਰਿਵਾਰ ਨੇ ਅੱਖਾਂ ਦਾਨ ਕਰਨ ਦੀ ਇੱਛਾ ਜਤਾਈ, ਸੰਸਥਾ ਵੱਲੋਂ ਇਸ ਦੇ ਤੁਰੰਤ ਪ੍ਰਬੰਧ ਕੀਤੇ ਗਏ ਅਤੇ ਡਾਕਟਰਾਂ ਦੀ ਟੀਮ ਮੌਕੇ ਤੇ ਪਹੁੰਚ ਗਈ। ਉਹਨਾਂ ਕਿਹਾ ਕਿ ਮਾਤਾ ਗੁਰਜੀਤ ਕੌਰ ਉਹਨਾਂ ਦੋ ਵਿਅਕਤੀਆਂ ਲਈ ਫਰਿਸ਼ਤਾ ਬਣ ਗਏ, ਜਿਨ੍ਹਾਂ ਨੂੰ ਇਹ ਜਹਾਨ ਦੇਖਣ ਨੂੰ ਮਿਲੇਗਾ ਅਤੇ ਅੱਖਾਂ ਦੀ ਰੌਸ਼ਨੀ ਮਿਲੇਗੀ। ਸੰਸਥਾ ਵੱਲੋਂ ਜਿੱਥੇ ਪਰਿਵਾਰ ਨਾਲ ਦੁੱਖ ਪ੍ਰਗਟ ਕੀਤਾ ਗਿਆ, ਉੱਥੇ ਹੀ ਉਹਨਾਂ ਦੇ ਇਸ ਨੇਕ ਉਪਰਾਲੇ ਦੀ ਸ਼ਲਾਘਾ ਵੀ ਕੀਤੀ ਗਈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਅਜਿਹੇ ਮੌਕੇ ਉਹ ਸੰਸਥਾ ਦੇ ਹੈਲਪਲਾਈਨ ਨੰਬਰਾਂ ਅੱਠ ਸੌ ਛਿਹੱਤਰ ਜ਼ੀਰੋ ਤਿੰਨ ਸੌ ਇਕਹੱਤਰ ਜ਼ੀਰੋ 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 ਅਤੇ ਪਚਾਸੀ ਪੰਜ ਉਣਾਨਵੇਂ ਇਕਹੱਤਰ ਜ਼ੀਰੋ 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 ਉੱਤੇ ਸੰਪਰਕ ਜ਼ਰੂਰ ਕਰਨ। ਦੇਖੋ ਪੱਤਰਕਾਰ ਦਵਿੰਦਰ ਕੋਹਲੀ ਦੀ ਵਿਸ਼ੇਸ਼ ਰਿਪੋਰਟ।
ਤੁਹਾਡੇ ਪਰਿਵਾਰਕ ਮੈਂਬਰ ਗੁਰਜੀਤ ਕੌਰ ਜੀ ਮਰਨ ਉਪਰੰਤ ਵੀ ਦੋ ਜ਼ਿੰਦਗੀਆਂ ਨੂੰ ਰੁਸ਼ਨਾ ਗਏ, ਤੁਸੀਂ ਇਹਨਾਂ ਦੇ ਦਾਨ ਨੂੰ ਕਿਸ ਤਰ੍ਹਾਂ ਮੰਨਦੇ ਹੋ?
ਜਿਸ ਤਰ੍ਹਾਂ ਪਹਿਲਾਂ ਪ੍ਰਿੰਸ ਜੀ ਨੇ ਦੱਸਿਆ ਹੀ ਨੇਕੀ ਫਾਊਂਡੇਸ਼ਨ ਤੋਂ ਵੀ ਖੂਨਦਾਨ ਨੂੰ ਮਹਾਂਦਾਨ ਮੰਨਿਆ ਜਾਂਦਾ ਹੈ ਤੇ ਅੱਖਾਂ ਨੂੰ ਦਾਨ ਨੂੰ ਉਸ ਤੋਂ ਵੀ ਵੱਡਾ ਨਾਮ ਦਾਨ ਮੰਨਿਆ ਜਾਂਦਾ ਹੈ। ਵੀ ਇਹ ਜਿਵੇਂ ਕਈ ਬੰਦੇ ਯਾਰ ਬਿਲਕੁਲ ਅੱਖਾਂ ਤੋਂ ਰਹਿ ਅੰਨੇ ਹੁੰਦੇ ਨੇ, ਵੀ ਇਹ ਦੋ ਵੱਖ ਬੰਦਿਆਂ ਦੀ ਅ, ਜ਼ਿੰਦਗੀ ਨੂੰ ਰੋ- ਰੋ- ਰੋਸ਼ਨੀ ਦੇਈ ਵੀ ਅੱਖਾਂ। ਇਹ ਸਾਡੇ ਭੂਆ ਜੀ ਸੀ ਗੁਰਜੀਤ ਕੌਰ ਜੀ, ਜੋ ਸਾਡੇ ਕੋਲ ਵਾਸੀ ਇੱਥੇ ਹੀ ਰਹਿੰਦੇ ਸਨ, ਤੇ ਇਸ ਨੂੰ ਮੈਂ ਅ, ਇੱਕ ਵਧੀਆ ਉਪਰਾਲਾ ਮੰਨਦਾ ਜੀ।
ਤੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਅੱਗੇ ਹੋਰ ਵੀ ਲੋਕ ਇਸ ਤਰ੍ਹਾਂ ਦੇ ਦਾਨ ਕਰਨ?
ਇਹ ਇੱਕ ਅ, ਜਿਵੇਂ ਮੈਨੂੰ ਹੁਣੀ ਕਿਸੇ ਨੇ ਦੱਸਿਆ ਵੀ ਸ਼੍ਰੀਲੰਕਾ ਦੇ ਵਿੱਚ ਤਾਂ ਇਹ ਬ- ਹੋਣਾ ਜ਼ਰੂਰੀ ਹੈ ਵੀ ਸਾਰਿਆਂ ਨੇ ਦਾਨ ਹੀ ਕਰਨੀ ਹੈ, ਇੱਕ ਵੇਵ ਬਣਨੀ ਚਾਹੀਦੀ ਹੈ। ਜਿਹੜੇ ਬੰਦਿਆਂ ਨੂੰ ਅੱਖਾਂ ਤੋਂ ਨਹੀਂ ਦਿਖਦਾ, ਉਹਨਾਂ ਨੇ ਜੇ ਦਾਨ ਕਰਨ ਤਾਂ ਬ- ਦੋ ਬੰਦਿਆਂ ਦੀ ਅੱਗੇ ਜ਼ਿੰਦਗੀ ਰੁਸ਼ਨਾਈ ਜਾਂਦੀ ਹੈ। ਵੀ ਇਹ ਸਾਰੇ ਲੋਕਾਂ ਨੂੰ ਇੱਕ ਮੂਵਮੈਂਟ ਚਲਾਉਣੀ ਚਾਹੀਦੀ ਹੈ ਜੀ।
ਕੌਰ ਜੀ ਅ, ਚੋਲਾ ਤਿਆਗ ਕੇ ਗਏ ਹਨ ਤੇ ਭਾਵੇਂ ਸਰੀਰਕ ਰੂਪ ਦੇ ਵਿੱਚ ਸਾਥੋਂ ਚਲੇ ਗਏ ਹਨ, ਪਰ ਉਹਨਾਂ ਨੇ ਇੱਕ ਅੱਖਾਂ ਦਾਨ, ਖੂਨਦਾਨ ਨੂੰ ਮਹਾਦਾਨ ਕਿਹਾ ਜਾਂਦਾ ਹੈ, ਪਰ ਅੱਖਾਂ ਦਾਨ ਉਸ ਤੋਂ ਵੀ ਵੱਡਾ ਦਾਨ ਹੈ। ਉਹ ਕਿਸ ਤਰ੍ਹਾਂ ਅ, ਕਈ ਐਸੇ ਵਿਅਕਤੀ ਇਸ ਸਮਾਜ ਦੇ ਵਿੱਚ ਹਨ ਜਿਹੜੇ ਜਨਮ ਤੋਂ ਹੀ ਨਾ ਤਾਂ ਆਪਣੇ ਆਪ ਨੂੰ ਦੇਖ ਪਾਏ ਹਨ, ਨਾ ਤੇ ਉਹਨਾਂ ਦੇ ਨਸੀਬ ਦੇ ਵਿੱਚ ਆਪਣੇ ਮਾਤਾ ਪਿਤਾ ਨੂੰ ਦੇਖਣਾ ਆਇਆ ਹੈ। ਤਾਂ ਇਸ ਤਿਉਹਾਰ ਨੂੰ ਕੋਈ ਵੀ ਰੰਗਲੀ ਦੁਨੀਆ ਨੂੰ ਦੇਖਣ ਤੋਂ ਅਸਮਰਥ ਹਨ, ਤਾਂ ਉਹਨਾਂ ਨੂੰ ਵੀ ਇੱਕ ਆਸ ਹੁੰਦੀ ਹੈ ਕਿ ਉਹ ਵੀ ਕਦੇ ਇਹ ਦੁਨੀਆ ਦੇਖ ਸਕਣਗੇ, ਕਿ ਉਹ ਆਪਣੇ ਮਾਤਾ ਪਿਤਾ ਨੂੰ ਦੇਖ ਸਕਣਗੇ, ਆਪਣੇ ਪਰਿਵਾਰ ਨੂੰ ਜਾਂ ਆਪਣੇ ਆਪ ਨੂੰ ਦੇਖ ਸਕਣਗੇ, ਤਾਂ ਉਹਨਾਂ ਦੀ ਆਸ ਹੁੰਦੀ ਹੈ। ਤਾਂ ਉਹਨਾਂ ਇਸ ਲਈ ਖੂਨਦਾਨ ਤੋਂ ਉੱਤੇ ਇਹਨੂੰ ਅੱਖਾਂ ਦਾਨ ਨੂੰ ਮਹਾਦਾਨ ਕਿਹਾ ਜਾਂਦਾ ਹੈ, ਕਿਉਂਕਿ ਅੱਜ ਮਾਤਾ ਗੁਰਜੀਤ ਕੌਰ ਜੀ ਵੀ ਜਾਂਦੇ ਹੋਏ ਅੱਖਾਂ ਡੋਨੇਟ ਕਰਕੇ ਗਏ ਹਨ ਅਤੇ ਕਿਸੇ ਨੂੰ ਦੋ ਜ਼ਿੰਦਗੀਆਂ ਨੂੰ ਇੱਕ ਚਾਨਣ ਦੇ ਕੇ ਗਏ ਹਨ। ਤੇ ਮੈਂ ਪਰਿਵਾਰ ਦਾ ਵੀ ਧੰਨਵਾਦ ਕਰਦਾ ਕਿ ਪਰਿਵਾਰ ਨੇ ਐਡਾ ਵੱਡਾ ਉਪਰਾਲਾ ਕੀਤਾ ਔਰ ਮਾਤਾ ਅ, ਜੀ ਆਪਣੇ ਵਿੱਚ ਅੱਜ ਨਹੀਂ ਰਹੇ ਹਨ ਸਰੀਰਕ ਤੌਰ ਦੇ ਉੱਤੇ, ਪਰ ਰਹਿੰਦੀ ਦੁਨੀਆ ਤੱਕ ਉਹ ਰਹਿਣਗੇ ਕਿ ਦੋ ਜੋਤੀਆਂ ਦੇ ਰੂਪ ਦੇ ਵਿੱਚ। ਦੋ ਹਨੇਰੀ ਜ਼ਿੰਦਗੀ ਨੂੰ ਉਜਾਲਾ ਦੇਣ ਲਈ ਸਾਰੇ ਪਰਿਵਾਰ ਦਾ ਧੰਨਵਾਦ।
नाम डॉक्टर दीपिका यादव है। मैं यहाँ पे शंकराय हॉस्पिटल की तरफ से आई हूँ। नेकी फाउंडेशन ने हमें यहाँ बुलाया है कॉर्निया दान के लिए, जिसको हम पुतली का दान भी कहते हैं। जैसे कि आप सब जानते हैं, वो एक बहुत बड़ा दान है। पुतली एक इंसान की तभी बदली जा सकती है जब दूसरा कोई इंसान उसे दान करेगा, जो कि सिर्फ डेथ होने पर ही दान हो सकती है। तो आज नेकी फाउंडेशन की तरफ से इनकी बहुत ज़्यादा सहयोग के वजह से हम पुतली दान एक पेशेंट ने करा है। फैमिली को समझाना एक बहुत बड़ा काम होता है इसमें, इनका बहुत बड़ा योगदान है इसमें। एंड हम और भी सबको कहेंगे कि प्लीज़ आप जैसे नेत्रदान सबसे बड़ा दान है, तो आप बाकी सबको भी इसकी नॉलेज दें और और लोगों को समझाएं कि ऐसा किया जाए। Thank you.